ਭਾਈ, ਸਾਡੇ ਕੋਲ ਇੱਕ ਭੈਣ ਆਈ ਆ, ਦੱਸ ਦਈਏ ਕਿ ਇਸ ਭੈਣ ਦਾ ਲਗਭਗ 26 ਲੱਖ ਰੁਪਈਆ, 26 ਲੱਖ ਰੁਪਇਆ ਮਾਰ ਲਿਆ ਏਜੰਟ ਨੇ। ਹੁਣ ਗੱਲ ਕਰਦੇ ਆ ਕਿ ਉਹ ਏਜੰਟ ਕਿਹੜਾ ਹੈ ਜੋ 26 ਲੱਖ ਰੁਪਇਆ ਇੱਕ ਬੰਦੇ ਨਾਲ ਠੱਗੀ ਮਾਰ ਬੈਠਾ ਹੈ। ਤਾਂ ਜੇ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਦੂਸਰੀ ਤਰਫ ਆ ਤਸਵੀਰਾਂ ਵਿਖਾਈਆਂ ਜਾਣ, ਜੇ ਤਸਵੀਰਾਂ ਦੀ ਗੱਲ ਕਰਦੇ ਆ ਤਾਂ ਲਗਭਗ ਇੱਥੇ 2000 ਬੰਦਾ ਇਕੱਠਾ ਹੋਇਆ, ਤਾਂ ਇੱਕ ਇੱਕ ਬੰਦੇ ਦਾ 5 ਲੱਖ, 10 ਲੱਖ, 25 ਲੱਖ, ਤਾਂ ਕਿੰਨੇ ਕਰੋੜ ਰੁਪਇਆ ਪੰਜਾਬ ਦੇ ਨੌਜਵਾਨਾਂ ਦਾ ਇਸ ਠੱਗ ਏਜੰਟਾਂ ਨੇ ਠੱਗੀ ਦੇ ਵਿੱਚ ਘੇਰ ਲਿਆ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਇਸ ਜਗ੍ਹਾ ਦੇ ਉੱਤੇ ਜਦੋਂ ਇਹ ਭੈਣ ਪਹੁੰਚਦੀ ਆ, ਦੁੱਖੜਾ ਸੁਣਾਉਂਦੀ ਆ, ਤਾਂ ਇਹ ਜੋ ਛੋਟਾ ਬੱਚਾ ਨਾਲ ਹੈ, ਇਹ ਮੁੰਡਾ ਨਾਲ ਹੈ, ਤਾਂ ਇਸ ਮੁੰਡੇ ਦੀ ਜ਼ਿੰਦਗੀ ਖਰਾਬ ਹੋਣ ਦੀ ਗੱਲ ਕਹੀ ਜਾ ਰਹੀ ਹੈ ਕਿ ਇਸ ਦੀ ਜ਼ਿੰਦਗੀ ਖਰਾਬ ਕਰ ਦਿੱਤੀ ਆ ਏਜੰਟ ਨੇ। ਔਰ ਗੱਲ ਕਰਦੇ ਆ। ਭੈਣ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਇਹ ਕਿੰਨਾ ਪੈਸਾ ਤੁਹਾਡਾ?
ਇਹ ਸਾਡਾ ਪੈਸਾ ਹੈ ਜੀ 26 ਲੱਖ।
ਤੇ ਏਜੰਟ ਕਿੱਥੋਂ ਦਾ ਰਹਿਣ ਵਾਲਾ?
ਏਜੰਟ ਹੈ ਜੀ ਕੋਨੀ ਪਿੰਡ ਦਾ ਨਵਦੀਪ ਸ਼ਰਮਾ, ਜਿਹਦਾ ਇਹਨੇ ਨਵਦੀਪ ਰਾਈਟ ਵੇ ਇਹਨੇ ਇੰਸਟੀਚਿਊਟ ਖੋਲ੍ਹਿਆ ਹੋਇਆ ਸੀ ਜੀ ਮੁਕਤਸਰ 'ਚ। ਤੇ ਜਦੋਂ ਅਸੀਂ ਬੇਟੇ ਦੀ ਫਾਈਲ ਲਗਾਈ, ਇਹਨੇ ਮਤਲਬ ਐਗਰੀਮੈਂਟ ਕੀਤਾ, ਚੈੱਕ ਦਿੱਤੇ ਕਿ ਤੁਹਾਡਾ ਬੇਟਾ ਇੰਨੇ 3 ਮਹੀਨਿਆਂ ਦੇ ਵਿੱਚ ਮੈਂ ਬਾਹਰ ਭੇਜ ਦੂੰਗਾ। ਅਸੀਂ ਵੀ ਟਰਸਟ ਕੀਤਾ ਵੀਰ ਜੀ। ਸਾਨੂੰ ਕਹਿੰਦਾ ਨਾ ਤੁਹਾਡਾ ਵੀਜ਼ਾ ਆ ਗਿਆ, ਅਸੀਂ ਕਹਿੰਦਾ ਵੀ ਮੈਨੂੰ ਪੇਮੈਂਟ ਦੇ ਦਿਓ। ਇਹਨਾਂ ਨੇ ਸਾਡੇ ਤੋਂ ਤਿੰਨ ਇੰਸਟਾਲਮੈਂਟ 'ਚ ਹਾਫ ਹਾਫ ਕਰਕੇ ਪੇਮੈਂਟ ਲਿੱਤੀ। ਬਟ ਅਸੀਂ ਇੱਕ ਆਮ ਜਿਹੇ ਪਰਿਵਾਰ ਦੇ ਇਨਸਾਨ ਆ, ਸਾਡੀ ਇੱਕ ਹੇਅਰ ਡਰੈਸਰ ਦੀ ਸ਼ਾਪ ਆ, ਇੱਕ ਬੈਂਕ, ਛੋਟਾ ਜਿਹਾ ਘਰ ਆ, ਤੇ ਜਿਹਦੇ ਕਰਕੇ ਅਸੀਂ ਕੁਝ ਭੈਣ ਭਰਾਵਾਂ ਤੋਂ, ਬੈਂਕਾਂ ਤੋਂ ਅਸੀਂ ਉਧਾਰਾ ਪੈਸਾ ਲੈ ਕੇ, ਕਿਸ਼ਤਾਂ ਤੇ ਲੋਨ ਕਰਵਾ ਕੇ ਅਸੀਂ ਆਪਣੇ ਬੇਟੇ ਦਾ ਫਿਊਚਰ ਕਾਮਯਾਬ ਕਰਨਾ ਚਾਹਿਆ। ਔਰ ਦੇਖੋ, ਮੇਰੇ ਬੇਟੇ ਦਾ ਫਿਊਚਰ ਕਾਮਯਾਬ ਨਹੀਂ ਹੋਇਆ, ਉਲਟਾ ਮੇਰਾ ਘਰ ਵਿਕਣ ਤੇ ਲੱਗ ਗਿਆ, ਮੇਰੀ ਗੱਡੀ ਵਿਕ ਗਈ, ਮੇਰਾ ਸਲੂਨ ਬੈਂਕ ਕੋਲ ਰੱਖਿਆ। ਤੇ ਵੀਰ ਜੀ ਵੀ ਮੇਰੇ ਬੇਟੇ ਦਾ ਫਿਊਚਰ ਖਰਾਬ ਕਰਤਾ ਉਸ ਏਜੰਟ ਨੇ। ਜਦੋਂ ਵੀ ਸਾਨੂੰ ਝਾਂਸੇ 'ਚ ਲਿੱਤਾ, ਸਾਡੇ ਤੋਂ ਝਾਂਸੇ 'ਚ ਲੈ ਕੇ ਝੂਠੇ ਵੀਜ਼ੇ ਦਾ ਸਾਨੂੰ ਦੇ ਕੇ 26 ਲੱਖ ਰੁਪਇਆ ਸਾਡੇ ਤੋਂ ਉਹਨੇ ਲਿਆ। ਠੀਕ ਹੈ ਜੀ, 3 ਸਾਲ ਹੋ ਗਏ ਸਾਨੂੰ ਬੈਂਕ ਦੀਆਂ ਕਿਸ਼ਤਾਂ ਭਰਦੇ ਹੋਏ। ਤੇ ਵੀਰ ਜੀ, ਮੇਰੇ ਹਸਬੈਂਡ ਇੰਨਾ ਕੁ ਡਿਪਰੈਸ਼ਨ, ਟੈਨਸ਼ਨ 'ਚ ਜਾ ਚੁੱਕੇ ਹੈ ਕਿ ਘਰ ਪਰਿਵਾਰ 'ਚ ਦੇਖੋ ਲੜਾਈ ਝਗੜਾ ਬਹੁਤ ਕੁਛ ਹੋ ਗਿਆ, ਕਿਉਂਕਿ ਅਸੀਂ ਮੈਂਟਲੀ ਸਟ੍ਰੈਸ 'ਚ ਹੋ ਗਏ। ਤੁਸੀਂ ਵੀ ਸਮਝਦੇ ਹੋ ਵੀਰ ਜੀ, ਇਹ ਪੈਸਾ ਕੋਈ ਛੋਟਾ ਨਹੀਂ ਹੈ ਔਰ ਸਾਡੇ ਕੋਲ ਇੰਨਾ ਨਹੀਂ ਸੀ। ਅਸੀਂ ਤਾਂ ਬੈਂਕਾਂ ਤੋਂ ਲੋਨ ਕੀਤਾ, ਕੁਛ ਭੈਣ ਭਰਾਵਾਂ ਤੋਂ ਮੰਗਿਆ, ਜਿਹਦੇ ਕਰਕੇ ਅੱਜ ਸਾਨੂੰ ਬੈਂਕ ਵੀ ਤੰਗ ਕਰ ਰਿਹਾ, ਆਏ ਮਹੀਨੇ ਸਾਨੂੰ ਕਿਸ਼ਤਾਂ ਤੰਗ ਕਰ ਰਹੀਆਂ ਔਰ ਭੈਣ ਭਰਾ ਮੰਗਣ ਵਾਲੇ ਤੰਗ ਕਰ ਰਹੇ ਹੈ। ਤੇ ਵੀਰ ਜੀ, ਇਹ ਮੇਰਾ ਬੇਟਾ ਹੈ, ਇਹਨੂੰ ਉਹਨੇ ਫੇਕ ਟਿਕਟਾਂ ਦਿੱਤੀਆਂ, ਡਮੀ ਦਿੱਤੀਆਂ, ਸਾਨੂੰ ਚੰਡੀਗੜ੍ਹ ਭੇਜਿਆ ਗਿਆ। ਚੰਡੀਗੜ੍ਹ ਭੇਜਤਾ ਜੀ, ਤੁਹਾਡੀਆਂ ਆਹ ਦੇਖੋ ਫੇਕ ਇਹਦੇ ਵਿੱਚ ਡਮੀ ਟਿਕਟਾਂ ਸਭ ਕੁਛ ਹੈ। ਸਾਨੂੰ ਕਹਿੰਦਾ ਤੁਸੀਂ ਚੰਡੀਗੜ੍ਹ ਚਲੇ ਜਾਓ, ਦੁਬਈ ਤੁਹਾਡਾ 2 ਦਿਨ ਦਾ ਸਟੇ ਹੈ, ਉਸ ਤੋਂ ਬਾਅਦ 4 ਦਿਨ ਤੋਂ ਬਾਅਦ ਤੁਹਾਡੇ ਬੇਟੇ ਦਾ ਆਸਟ੍ਰੇਲੀਆ ਦਾ ਵੀਜ਼ਾ ਖੁਦ ਦੇ ਕੇ ਫਲਾਈਟ ਕਰਵਾਊਂਗਾ। ਬਟ ਸਭ ਕੁਛ ਫਰੋਡ, ਧੋਖਾ। ਮੇਰਾ ਬੇਟਾ 4 ਮਹੀਨੇ ਇੱਕ ਕਮਰੇ ਦੇ ਵਿੱਚ ਤਾੜ ਕੇ ਬਿਠਾਤਾ ਦੁਬਈ 'ਚ। ਅਸੀਂ ਰੋਜ਼ ਰੋ ਰੋ ਕੇ, ਰੋ ਰੋ ਕੇ, ਵੀਰ ਜੀ, ਮੈਂ ਸ਼ੂਗਰ ਦੀ ਪੇਸ਼ੈਂਟ ਆ, ਮੈਂ ਸੁਸਾਈਡ ਤੱਕ ਆ ਗਈ ਸੀ ਘਰ ਦੀ ਟੈਨਸ਼ਨ 'ਚ। ਮੇਰਾ ਬੇਟਾ ਵੀ ਦੂਰ, ਆਸਟ੍ਰੇਲੀਆ ਵੀ ਨਹੀਂ ਗਿਆ, ਮੇਰਾ ਪੈਸਾ ਵੀ ਡੁੱਬ ਗਿਆ। ਇਸ ਏਜੰਟ ਨੇ ਵੀਰ ਜੀ ਮੇਰਾ ਪਰਿਵਾਰ ਬਰਬਾਦ ਕਰਤਾ। ਸਾਨੂੰ ਹਾਲੇ ਤੱਕ ਲਾਰੇ ਲਾ ਰਿਹਾ ਹੈ। ਸਿਰਫ ਅਸੀਂ ਇੱਕ ਸ਼ਰੀਫਗੀ ਦਾ ਫਾਇਦਾ ਚੱਕਿਆ ਜਾ ਰਿਹਾ ਸਾਡਾ, ਮੇਰਾ ਬੇਟਾ ਦੇਖੋ ਜੀ, ਅੱਜ ਵੀ ਮੈਂ ਵੀਜ਼ਾ ਅੱਜ ਦਿੰਨਾ, ਕੱਲ ਦਿੰਨਾ, ਪੇਮੈਂਟ ਦਿੰਨਾ, ਵੀਜ਼ਾ ਦਿੰਨਾ। ਵੀਰ ਜੀ, ਜਦੋਂ ਬੇਟਾ ਦੁਬਈ ਤੋਂ ਬੁਲਾਇਆ, ਅਸੀਂ ਕਿਹਾ ਵੀ ਚਲੋ ਅਸੀਂ ਤੇਰਾ ਕੁਛ ਨਹੀਂ ਕਰਦੇ। ਉਸੇ ਏਜੰਟ ਦੇ ਸਾਹਮਣੇ ਬਾਕੀ ਬੱਚਿਆਂ ਦੇ ਪੇਰੈਂਟਸ ਨੇ ਧਰਨੇ ਲਾ ਕੇ ਪੈਸਾ ਕਢਾ ਲਿਆ। ਔਰ ਜਦੋਂ ਇਹਦੇ ਵਿੱਚੋਂ ਦੇਖੋ, ਇੱਕ ਉਸ ਬੰਦੇ ਨੇ ਆਹ ਦੀਆਂ ਡਮੀ ਫੇਕ ਟਿਕਟਾਂ, ਫੇਕ ਟਿਕਟਾਂ ਡਮੀ ਦਿੰਦਾ ਹੈ। ਉਸ ਤੋਂ ਬਾਅਦ ਐਗਰੀਮੈਂਟ, ਕੁਛ ਐਗਰੀਮੈਂਟ ਲਿਖਤ ਪੜਤ ਕਚਹਿਰੀ ਦੇ ਕਰਦਾ ਹੈ, ਜਿਹਦੇ ਵਿੱਚ ਇਹ ਕਹਿੰਦਾ ਵੀ ਤੁਸੀਂ ਮੇਰੇ ਨਾਲ ਕੋਈ ਵੀ ਐਦਾਂ ਦਾ ਸਟੈਪ ਨਾ ਚੱਕਿਓ, FIR ਜਾਂ ਕੋਈ ਧਰਨਾ, ਵੀ ਤੁਸੀਂ ਮੇਰੀ ਰਿਸਪੈਕਟ ਕਰਦੇ ਹੋ, ਮੈਂ ਕਰਦਾ, ਮੈਂ ਬੱਚੇ ਨੂੰ ਇੰਨੇ ਮਹੀਨਿਆਂ 'ਚ ਵੀਜ਼ਾ ਦੇ ਦੂੰਗਾ। ਵੀਰ ਜੀ, ਇੱਕ ਮੈਡਮ ਨੂੰ ਤਿਆਰ ਕਰਦੇ ਆ, ਉਹ ਮੈਡਮ ਨੇ ਵੀ ਹੱਥ ਖੜੇ ਕਰਤੇ ਕਿ ਬੰਦਾ ਤੁਹਾਡੇ ਨਾਲ ਸਾਫ਼ ਫਰੋਡ ਕਰ ਰਿਹਾ। ਠੀਕ ਹੈ ਜੀ। ਉਸ ਤੋਂ ਬਾਅਦ ਸਾਨੂੰ ਉਹ ਮੈਡਮ ਵੀ ਇਹਨਾਂ ਤੋਂ ਪਿੱਛਾ ਛੁਡਾ ਕੇ ਸਾਈਡ ਤੇ ਹੋ ਗਏ। ਸਾਨੂੰ ਮੈਡਮ ਨੇ ਕਿਹਾ ਕਿ ਤੁਸੀਂ ਆਪਣਾ ਪੈਸਾ ਲੈ ਲਓ, ਤੁਹਾਡੇ ਬੇਟੇ ਦੀ ਲਾਈਫ ਬਰਬਾਦ ਕਰ ਰਿਹਾ, ਤੁਹਾਨੂੰ ਵੀਜ਼ਾ ਨਹੀਂ ਦਿੱਤਾ ਜਾਊਗਾ। ਔਰ ਸਾਡੇ ਨਾਲ ਉਹੀ ਹੋਇਆ ਵੀਰ ਜੀ। ਉਸ ਤੋਂ ਬਾਅਦ ਐਗਰੀਮੈਂਟ ਕਰਦਾ ਜਨਵਰੀ 'ਚ ਕਿ ਮੈਂ ਤੁਹਾਨੂੰ 5 ਜਨਵਰੀ 2025 'ਚ ਜਾਂ ਵੀਜ਼ਾ ਦਊਂਗਾ ਜਾਂ 26 ਲੱਖ ਦਊਂਗਾ। ਤੁਸੀਂ ਸਾਰੇ ਭੈਣ ਭਾਈ ਦੇਖ ਸਕਦੇ ਹੋ ਵੀਰ ਜੀ, ਸਪੈਸ਼ਲ ਮੀਡੀਆ ਸੋਸ਼ਲ ਸਾਈਟ ਤੇ ਪੇਪਰ ਪੈ ਰਿਹਾ ਹੈ, ਜਿਹੜੀ ਲਿਖਤ ਪੜਤ ਸਾਡੇ ਕੋਲ ਹੈ। ਬਟ ਉਹ ਬੰਦਾ ਨਾ ਸਾਡੀ ਗੱਲ ਸੁਣ ਰਿਹਾ, ਨਾ ਵੀਜ਼ਾ ਦੇ ਰਿਹਾ, ਨਾ ਪੈਸੇ ਦੇ ਰਿਹਾ। ਮੈਂ ਕਹਿੰਦੀ ਹਾਂ ਕਿ ਉਹਦੇ ਖਿਲਾਫ ਸਖਤ ਤੋਂ ਸਖਤ ਕਾਨੂੰਨ ਕਾਰਵਾਈ ਜਾਂ ਭਾਨੇ ਵੀਰ ਜੀ ਥਰੂ।
ਤੁਸੀਂ ਪੁਲਿਸ ਕੰਪਲੇਂਟ ਕਰੀ?
ਸਭ ਕੁਝ ਕੀਤਾ ਵੀਰ ਜੀ, ਉਹ ਰਿਸ਼ਵਤ ਦੇ ਕੇ, ਸਿਫਾਰਸ਼ਾਂ ਪਵਾ ਕੇ ਕੰਮ ਬੰਦ ਕਰਵਾ ਦਿੰਦੇ ਆ।
ਨਹੀਂ, ਪੁਲਿਸ ਨੇ ਕੁਝ ਨਹੀਂ ਕੀਤਾ? ਪੁਲਿਸ ਨੇ ਤੁਹਾਨੂੰ ਟਾਈਮ ਦਿੱਤਾ ਕਿ ਆਹ ਟਾਈਮ ਦੇ ਉੱਤੇ ਉਹ ਆ ਰਿਹਾ ਜਾਂ ਨਹੀਂ ਆ ਰਿਹਾ?
ਅਸੀਂ ਐਸਐਸਪੀ ਸਾਹਿਬ ਜੀ ਕੋਲ ਵੀ ਪਹੁੰਚੇ, ਹਰ ਥਾਂ ਤੇ ਪਹੁੰਚੇ, ਉਹਨਾਂ ਨੇ ਅੱਗੋਂ ਸਿਫਾਰਸ਼ਾਂ ਪਵਾ ਕੇ ਕਹਾਣੀ ਉੱਥੇ ਹੀ ਬੰਦ ਕਰਵਾਤੀ। ਸਾਡੀ ਉੱਥੇ ਵੀ ਸੁਣਵਾਈ ਨਹੀਂ ਹੋਈ। ਐਂਡ ਸਾਨੂੰ ਲੱਗਿਆ ਕਿ ਸਾਡਾ ਆਖਰੀ ਰਾਹ, ਆਖਰੀ ਹੱਲ ਸਾਡਾ ਭਰਾ, ਸਾਡਾ ਭਾਨਾ ਵੀਰ ਜੀ ਹੈ। ਤੇ ਮੇਰੇ ਬੇਟੇ ਦੀ, ਮੇਰਾ ਪੈਸਾ ਵਾਪਸ ਦਵਾਇਆ ਜਾਵੇ ਤਾਂ ਕਿ ਮੈਂ ਬੈਂਕਾਂ ਦਾ ਦੇ ਕੇ ਆਪਦਾ ਘਰ ਛੁਡਵਾ ਸਕਾਂ ਵੀਰ ਜੀ।
ਔਰ ਦੱਸ ਦਈਏ ਕਿ ਪੁਲਿਸ ਦੇ ਉੱਤੇ ਲੋਕਾਂ ਨੂੰ ਆਸ਼ਵਾਸਨ ਸੀ, ਪੁਲਿਸ ਪ੍ਰਸ਼ਾਸਨ ਦੇ ਆਸ਼ਵਾਸਨ ਸੀ। ਔਰ ਪੁਲਿਸ ਕੀ ਕਰ ਰਹੀ ਹੈ? ਪੁਲਿਸ ਕੀ ਕਰਦੀ ਹੈ? ਗੋਂਗਲੂਆਂ ਤੋਂ ਮਿੱਟੀ ਝਾੜਦੀ ਆ ਔਰ ਫਿਰ ਉਹ ਮਿੱਟੀ ਝਾੜ ਕੇ ਤਾਂ ਲੋਕਾਂ ਨੂੰ ਸਿਰਫ ਇੱਕ ਸਿੱਧਾ ਰਾਹ ਦੱਸਿਆ ਜਾਂਦਾ ਕਿ ਲੰਘ ਜਾਓ, ਲੰਘਣ ਦਾ ਰਾਹ ਦੱਸਿਆ ਜਾਂਦਾ ਹੈ। ਜੇ ਕੋਈ ਰੁਕਣ ਆਉਂਦਾ, ਜੇ ਅੱਜ ਇੱਕ ਰੋਸ ਮਾਰਚ ਕੱਢਣਾ ਸੀ, ਅੱਜ ਡੀਸੀ ਸਾਹਿਬ ਦੇ ਪੇਸ਼ ਹੋਣਾ ਸੀ, ਤਾਂ ਵੀ ਪ੍ਰਸ਼ਾਸਨ ਨੇ ਕੀ ਕਹਿ ਦਿੱਤਾ ਕਿ ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ ਸਾਨੂੰ ਇੱਥੇ ਲਿਖ ਕੇ ਦੇ ਦਿਓ, ਤਾਂ ਅਸੀਂ ਤੁਹਾਨੂੰ ਡੀਸੀ ਸਾਹਿਬ ਦੇ ਜਿਹੜਾ ਵਾ ਉਹ ਕਾਗਜ਼ ਤੁਹਾਡਾ ਪੇਸ਼ ਕਰ ਦਿਆਂਗੇ। ਤਾਂ ਹੁਣ ਦੱਸ ਦਈਏ ਕਿ ਲੋਕਾਂ ਨੂੰ ਆਸ ਲੱਗੀ ਆ ਕਿ ਭਾਨਾ ਸਿੱਧੂ, ਲੱਖਾ ਸਿਧਾਣਾ, ਨਵਦੀਪ, ਇਹ ਵਾਟਰ ਕੈਨਨ ਵਾਲਾ, ਇਹ ਸਾਰੇ ਸਾਡਾ ਪੈਸਾ ਜਿਹੜਾ ਕਢਵਾ ਕੇ ਦੇਣਗੇ। ਔਰ ਪੁਲਿਸ ਜਿਹੜੀ ਆ ਉਸ ਵੱਲੋਂ ਇਹਨਾਂ ਦਾ ਜੋ ਆਸ ਹੈ ਇਹਨਾਂ ਦੀ, ਉਹ ਟੁੱਟਦੀ ਨਜ਼ਰ ਆ ਰਹੀ ਹੈ। ਔਰ ਦੱਸ ਦਈਏ ਕਿ ਬਹੁਤ ਸਾਰੇ ਪਰਿਵਾਰ, ਇਹ ਭੈਣ ਨੇ ਕਿਵੇਂ ਰੋ ਕੇ ਦੱਸਿਆ, ਬੋਲੇ ਨਹੀਂ ਹੈ, ਨਾ ਪੁਲਿਸ ਵਾਲੇ ਬੋਲੇ ਆ, ਨਾ ਪ੍ਰਸ਼ਾਸਨ ਬੋਲਾ, ਨਾ ਸਰਕਾਰ ਬੋਲੀ ਆ। ਬਹੁਤ ਸਾਰੇ ਲੋਕ ਸਭ ਕੁਝ ਸੁਣਦਾ। ਤਾਂ ਲਗਭਗ 3000 ਬੰਦਾ ਜਿੱਥੇ ਇਕੱਠਾ ਹੋਇਆ, ਕੱਲੇ ਕੱਲੇ ਬੰਦੇ ਦਾ ਜੇ ਪੈਸਾ ਕਾਊਂਟ ਕਰਦੇ ਆ ਤਾਂ ਕਰੋੜਾਂ ਰੁਪਏ ਬਣ ਜਾਂਦਾ। ਇਸ ਰੁੱਖ ਦੇ ਹੇਠਾਂ ਕਰੋੜਾਂ ਰੁਪਇਆ ਇਕੱਠਾ ਜੋ ਠੱਗੀ ਮਰਵਾ ਬੈਠੇ ਆ ਲੋਕ, ਔਰ ਏਜੰਟਾਂ ਨੇ ਮਹਿਲ ਪਾ ਲਏ ਆ, ਏਜੰਟ ਇੱਥੋਂ ਚਲੇ ਗਏ, ਲੇਕਿਨ ਇਹਨਾਂ ਦੀ ਨਹੀਂ ਸੁਣਵਾਈ ਹੋਈ। ਹੁਣ ਅਗਲੀਆਂ ਰਿਪੋਰਟਾਂ ਕੀ ਆਉਂਦੀਆਂ ਨੇ, ਕਦੋਂ ਫਿਰ ਇਕੱਠ ਹੋਣ ਜਾ ਰਿਹਾ? 10-15 ਦਿਨ ਦਾ ਪ੍ਰਸ਼ਾਸਨ ਨੇ ਟਾਈਮ ਦਿੱਤਾ, ਨਹੀਂ ਤਾਂ ਸੁਣਿਆ ਲੱਖਾ ਸਿਧਾਣਾ ਕਹਿ ਗਿਆ ਕਿ ਟਰਾਲੀਆਂ ਰਾਸ਼ਨ ਦੀਆਂ ਆਉਣਗੀਆਂ, ਤਾਂ ਫਿਰ ਟੈਂਟ ਵੀ ਲੱਗਣਗੇ, ਤਾਂ ਕਿਹੜੀ ਜਗ੍ਹਾ ਨਿਸ਼ਚਿਤ ਹੋਏਗੀ ਫਿਰ ਦੱਸਿਆ ਜਾਵੇਗਾ। ਔਰ ਦੱਸ ਦਈਏ ਕਿ ਕਿਵੇਂ ਲੋਕਾਂ ਨੂੰ ਹਰਾਸ ਕੀਤਾ ਗਿਆ, ਕਿਵੇਂ ਲੋਕਾਂ ਨਾਲ ਠੱਗੀ ਮਾਰੀ ਗਈ ਆ। ਤਾਂ ਇਹ ਤਸਵੀਰਾਂ, ਇਸ ਵੇਲੇ ਅਸੀਂ ਮੋਹਾਲੀ ਦੇ ਵਿੱਚ ਖੜੇ ਆ ਔਰ ਚੰਡੀਗੜ੍ਹ ਮੋਹਾਲੀ ਦੇ ਬਹੁਤ ਸਾਰੇ ਏਜੰਟ, 90% ਏਜੰਟਾਂ ਨੇ ਇਸੇ ਤਰ੍ਹਾਂ ਲੋਕਾਂ ਨੂੰ ਧੋਖਾ ਧੜੀ ਦਾ ਸ਼ਿਕਾਰ ਬਣਾਇਆ। ਤਾਂ ਹੁਣ ਇਹ ਵੀਡੀਓ ਨੂੰ ਤੁਸੀਂ ਕਿਵੇਂ ਵੇਖਦੇ ਹੋ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।